ਸਤਿ ਸ਼੍ਰੀ ਅਕਾਲ ਦੋਸਤੋ। ਇਹ ਜੋ ਤੁਸੀਂ ਮਕਾਨ ਦੇਖ ਰਹੇ ਹੋ, ਘਰ ਦੇਖ ਰਹੇ ਹੋ, ਇਹ ਸਾਡਾ ਪੁਰਾਣਾ ਮਕਾਨ ਸੀਗਾ। ਇਹ ਅਸੀਂ ਦੋ ਹਜ਼ਾਰ ਚਾਰ ਦੇ ਵਿੱਚ ਪਾਇਆ ਸੀ। ਉਸ ਟਾਈਮ ਤੇ ਮੈਂ ਤਾਂ ਬਹੁਤ ਛੋਟਾ ਸੀ, ਛੇਵੀਂ ਸੱਤਵੀਂ ਦਾ ਮੈਂ ਸਟੂਡੈਂਟ ਸੀ, ਵਿਦਿਆਰਥੀ ਸੀ। ਔਰ ਬਾਪੂ ਜੀ ਹੋਰਾਂ ਨੇ ਘਰਦਿਆਂ ਨਾਲ ਰਲ ਕੇ ਸਾਰਿਆਂ ਨੇ ਇਹ ਘਰ ਬਣਾਇਆ ਸੀ ਉਦੋਂ। ਔਰ ਹੁਣ ਇਹਦੀ ਹਾਲਤ ਵੈਸੇ ਤਾਂ ਬਹੁਤ ਠੀਕ ਸੀਗੀ, ਪਰ ਇਹਦੀਆਂ ਛੱਤਾਂ ਮਾੜੀਆਂ ਹੋ ਗਈਆਂ ਸੀ। ਛੱਤਾਂ ਦੇ ਵਿੱਚ ਮਿੱਟੀ ਮੁੱਟੀ ਨਹੀਂ ਪਈ, ਤਾਂ ਕਰਕੇ ਛੱਤਾਂ ਕੰਮ ਛੱਡ ਗਈਆਂ ਸੀ। ਆਹ ਜਿਹੜਾ ਤੁਸੀਂ ਕਮਰਾ ਇਸ ਪਾਸੇ ਦੇਖ ਰਹੇ ਹੋ, ਇੱਧਰਲੇ ਪਾਸੇ ਦੇਖ ਰਹੇ ਹੋ, ਜਿਹੜਾ ਇਸ ਪਾਸੇ ਵਾਲਾ, ਇਹਦੀ ਛੱਤ ਡਿੱਗ ਪਈ ਸੀ ਆਲਰੇਡੀ। ਫਿਰ ਅਸੀਂ ਵੇਟ ਕੀਤੀ ਵੀ ਸ਼ਾਇਦ ਗੌਰਮੈਂਟ ਹੈਲਪ ਮਿਲ ਜੇ ਕੋਈ, ਪਰ ਅਸੀਂ ਲਿਖਾ ਲਿਖੋਇਆ ਵੀ, ਪਰ ਨਹੀਂ ਹੋਈ ਗੱਲ। ਉਹ ਕੁਛ ਪਿੰਡ ਦੇ ਵਿੱਚ ਰੰਜਿਸ਼ ਹੁੰਦੀਆਂ ਬੰਦੇ ਦੀਆਂ, ਹੈ ਨਾ, ਉਹਨਾਂ ਨੇ ਨਹੀਂ ਬਣਾਇਆ ਸਾਡਾ। ਤੇ ਆਹ ਦੇਖੋ ਛੱਤ ਤੁਸੀਂ ਦੇਖੋ, ਆਹ ਛੱਤ ਆ ਜਿਹੜੀ, ਦੂਜੀ ਵਾਲੀ ਛੱਤ ਵੀ ਐਂ ਸੀਗੀ ਸੇਮ, ਆਹ ਚੀਜ਼ ਸੀਗੀ। ਸੋ ਅਸੀਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਸੀਗੀ, ਜਿ- ਜਿਵੇਂ ਲਿਖਾਉਂਦੇ ਹੁੰਦੇ ਲਿਖਾਇਆ ਸੀਗਾ, ਤੇ ਪਰ ਗੱਲ ਬਣੀ ਨਹੀਂ ਗੀ। ਕਿਤੇ ਉਹ ਕੁਛ ਕਹਿ ਦਿੰਦੇ ਸੀ, ਕਿਤੇ ਕੁਛ ਕਹਿ ਦਿੰਦੇ ਸੀ, ਕਿਤੇ ਕਹਿੰਦੇ ਤੁਹਾਡੇ ਫਿੰਗਰਪ੍ਰਿੰਟ ਨਹੀਂ ਹੋਈ, ਕਿਤੇ ਕਹਿੰਦੇ ਤੁਹਾਡੀ ਆਈਸ ਦੀਆਂ ਪ੍ਰੋਬਲਮ ਆ। ਜਾਣੀ ਕਿ ਕੁੱਲ ਮਿਲਾ ਕੇ ਉਹਨਾਂ ਨੇ ਪੂਰੇ ਲਾਰੇ ਲਾਏ ਸਾਨੂੰ ਤੇ ਨਹੀਂ ਬਣਿਆ ਸੀ। ਹੁਣ ਅਸੀਂ ਪੂਰਾ ਸਾਲ ਉਡੀਕਿਆ ਇੱਕ, ਔਰ ਇੱਕ ਸਾਲ ਉਡੀਕਣ ਤੋਂ ਬਾਅਦ ਇਹਨੂੰ ਸਾਰੇ ਨੂੰ ਹੁਣ ਆਹ ਇੱਟ ਤੁਸੀਂ ਦੇਖ ਰਹੇ ਹੋ, ਮਲਬਾ ਪਿਆ ਜਿਹੜਾ ਸਾਰਾ, ਇਹਨੂੰ ਢਾਹ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਕੋਸ਼ਿਸ਼ ਕਰਾਂਗੇ ਵੀ ਛੋਟਾ ਜਿਹਾ ਬਣਾ ਲਈਏ, ਕਿਉਂਕਿ ਮੇਰੀ ਰਿਹਾਇਸ਼ ਤਾਂ ਖੁਦ ਹੀ ਇੱਥੋਂ ਮੈਂ ਸ਼ਿਫਟ ਹੋ ਗਿਆ ਸੀ, ਇੱਧਰ ਮਕਾਨ ਪਿਆ ਮੇਰਾ ਆਪਦਾ ਵੇ। ਆਹ ਮੇਰਾ ਮਕਾਨ ਆ ਖੁਦ ਦਾ, ਜੋ ਮੈਂ ਆਪਣੀ ਮਿਹਨਤ ਨਾਲ ਤਿਆਰ ਕੀਤਾ। ਔਰ ਇੱਧਰ ਆਹ ਮਕਾਨ ਮੇਰਾ ਪੁਰਾਣਾ ਮਕਾਨ ਸੀ। ਇੱਧਰ ਮੇਰੇ ਫਾਦਰ ਸਾਹਿਬ ਔਰ ਮੇਰੇ ਬ੍ਰਦਰ, ਉਹਨਾਂ ਦੀ ਰਿਹਾਇਸ਼ ਇੱਥੇ ਸੀਗੀ। ਔਰ ਮੇਰੀਆਂ ਵੀ ਕਾਫੀ ਯਾਦਾਂ ਜੁੜੀਆਂ ਸੀ ਇਸ ਮਕਾਨ ਦੇ ਨਾਲ। ਇਸ ਮਕਾਨ ਦੇ ਵਿੱਚ ਵੱਡੇ ਹੋਏ, ਪੜ੍ਹੇ ਲਿਖੇ, ਮੈਰਿਜ ਹੋਈ ਤੇ ਇਸੇ ਮਕਾਨ ਦੇ ਵਿੱਚ ਇੱਥੋਂ ਹੀ ਪਰਮਾਤਮਾ ਨੇ ਤਰੱਕੀਆਂ ਬਖਸ਼ੀਆਂ। ਔਰ ਵੱਡੀ ਗੱਲ ਆ ਕਿ ਯਾਦਾਂ ਜੁੜੀਆਂ ਵੀਆਂ। ਮੈਨੂੰ ਇਹ ਲੱਗਦਾ ਹੁੰਦਾ ਕਿ ਇਸ ਮਕਾਨ ਦੇ ਵਿੱਚ ਮੇਰੀ ਮਾਂ ਦੀਆਂ, ਮੇਰੀ ਦਾਦੀ ਦੀਆਂ ਯਾਦਾਂ ਜੁੜੀਆਂ, ਕਿਉਂਕਿ ਉਹਨਾਂ ਨੇ ਇਹ ਮਕਾਨ ਆਪਦੇ ਹੱਥੀਂ ਤਿਆਰ ਕੀਤਾ ਸੀ। ਇਹ ਇਕੱਲੀ ਇਕੱਲੀ ਇੱਟ ਉਹਨਾਂ ਦੇ ਮਿਹਨਤ ਦੀ ਗਵਾਹੀ ਭਰਦੀ ਹੈ। ਜੀ ਤਾਂ ਨਹੀਂ ਕਰਦਾ ਸੀ ਵੀ ਇਹਨੂੰ ਢਾਈਏ, ਪਰ ਇਹਦੀਆਂ ਛੱਤਾਂ ਜਵਾਬ ਦੇ ਗਈਆਂ ਸੀ। ਤੇ ਅੱਜ ਫਿਰ ਸਾਲ ਬਾਅਦ ਪੂਰੇ ਬਾਅਦ ਅਸੀਂ ਢਾਹ ਕੇ ਇਹਨੂੰ ਹੁਣ ਨਵੇਂ ਸਿਰਿਓਂ ਕੋਸ਼ਿਸ਼ ਕਰਾਂਗੇ, ਜੇ ਪਰਮਾਤਮਾ ਨੇ, ਅੱਲਾਹ ਤਾਲਾ ਨੇ, ਵਾਹਿਗੁਰੂ ਨੇ ਸਾਡੀ ਸਪੋਰਟ ਕੀਤੀ ਕਿਤੇ ਨਾ ਕਿਤੋਂ, ਤੇ ਸ਼ਾਇਦ ਅਸੀਂ ਇਹਨੂੰ ਅ, ਇੱਕ ਪ੍ਰੋਪਰ ਮਕਾਨ ਦਾ ਰੂਪ ਦੇ ਸਕੀਏ। ਬਸ ਇਹ ਵੀਡੀਓ ਤੁਹਾਨੂੰ ਤਾਂ ਦਿਖਾ ਰਹੇ ਹਾਂ ਕਿ ਇਹ ਅ, ਮਾਨਾ ਮਰ ਜਾਣਾ, ਪਿੱਛੋਂ ਯਾਦਾਂ ਰਹਿ ਜਾਣੀਆਂ। ਜਿਹੜਾ ਆਹ ਕਮਰਾ ਬਣਾਇਆ ਸੀ, ਪਹਿਲਾਂ ਅਸੀਂ ਇੱਕ ਕਮਰਾ ਹੀ ਪਾਇਆ ਸੀ।
ਬੜੀ ਸ਼ੌਂਕ ਨਾਲ ਮੇਰੀ ਦਾਦੀ ਮਾਂ ਨੇ ਬਹੁਤ ਬੜੇ ਸ਼ੌਂਕ ਨਾਲ ਇਸ ਕਮਰੇ ਨੂੰ ਬਣਾਇਆ। ਫਿਰ ਨਾਲ ਦੀ ਨਾਲ ਹੀ ਅਸੀਂ ਇੱਕ ਦੂਜੇ ਦਿਨ ਹੀ ਆਹ ਕਮਰੇ ਦੀ ਤਿਆਰੀ ਕਰ ਲਈ ਸੀ, ਕੋਈ ਘਰ ਦੇ ਹਾਲਾਤ ਇੰਨੇ ਸਹੀ ਨਹੀਂ ਸੀ ਵੀ ਇੱਕਦਮ ਦੋ ਕਮਰੇ ਨਹੀਂ ਪਾ ਸਕਦੇ ਸੀ। ਅਤੇ ਪਰਮਾਤਮਾ ਜੋ ਕਰਦਾ ਚੰਗਾ ਕਰਦਾ। ਅੱਜ ਇੱਥੋਂ ਸ਼ਿਫਟ ਕਰਕੇ ਸਾਨੂੰ ਇਹ ਹੋ ਉੱਥੇ ਲੈ ਗਏ ਸੀ ਮੈਨੂੰ, ਮੈਂ ਉੱਧਰ ਜਾ ਵੜਿਆ ਸੀ। ਪਰ ਇਹ ਮਕਾਨ ਨੇ ਬੜਾ ਕੁਝ ਦਿੱਤਾ, ਬਹੁਤ ਯਾਦਾਂ ਜੁੜੀਆਂ। ਚੰਗੀ ਮਿੱਟੀ ਸੀ ਇਹ, ਚੰਗੀ ਇੱਟ ਸੀਗੀ। ਔਰ ਆਹ ਤੁਸੀਂ ਜੋ ਜੋੜੀ ਦੇਖ ਰਹੇ ਹੋ ਇਸ ਪਾਸੇ ਸਾਰੀ, ਆਹ ਜੋੜੀ ਹੈ ਜਿਹੜੀ, ਇਹ ਜੋੜੀ ਮੇਰੀ ਮੈਰਿਜ ਵੇਲੇ ਅਸੀਂ ਲਿਆਂਦੀ ਸੀਗੀ। ਇਹ ਸੋਰੀ, ਆਹ ਜੋੜੀ ਜਿਹੜੀ ਆਹ ਜੋੜੀ ਆ ਇੱਧਰਲੇ ਪਾਸੇ ਪੌੜੀ ਦੇ ਆਸ ਪਾਸੇ ਪਈ ਜਿਹੜੀ, ਇਹ ਮੇਰੀ ਮੈਰਿਜ ਵੇਲੇ ਲੈ ਕੇ ਆਂਦੀ ਸੀ ਅਸੀਂ। ਔਰ ਉਸ ਟਾਈਮ 'ਤੇ ਮਿਲੀ ਸੀ ਮੈਨੂੰ ਪੰਜ ਛੇ ਸੌ ਰੁਪਏ ਦੀ, ਅਤੇ ਇਹਨੂੰ ਫਿਰ ਫੁੱਲ ਤਿਆਰ ਕੀਤਾ ਸੀ। ਅਤੇ ਵਧੀਆ ਇਹਦੇ ਵਿੱਚ ਬਹੁਤ ਵਧੀਆ ਆਸ਼ਾਨਾ ਸਾਡਾ ਇਹ, ਬਹੁਤ ਯਾਦਾਂ ਰਹਿ ਜਾਂਦੀਆਂ ਬੰਦੇ ਦੀਆਂ। ਅਤੇ ਅੱਜ ਇਹਨੂੰ ਢਾਹ ਰਹੇ ਹਾਂ ਅਤੇ ਤੁਸੀਂ ਦੇਖ ਰਹੇ ਹੋ ਮਲਬਾ ਸਾਰਾ ਆਹ ਇੱਦਾਂ ਹੀ ਤੁਸੀਂ ਦੇਖ ਸਕਦੇ ਹੋ। ਇੱਥੇ ਮੰਦਰ ਸੀਗਾ ਮੇਰਾ ਪਹਿਲਾਂ ਵੇ, ਆਹ ਮਾਤਾ ਸਰਸਵਤੀ ਦੇ ਤੁਸੀਂ ਸਰੂਪ ਦੇਖ ਰਹੇ ਹੋ। ਔਰ ਆਹ ਜੋੜੀ ਪਈ ਹੈ ਜਿਹੜੀ, ਇਹ ਸਾਡੇ ਘਰੇ ਲੱਕੜ ਸੀਗੀ, ਉਹਦੀ ਜੋੜੀ ਹੈ ਇਹ। ਆਹ ਜੀ ਜਿਹੜੀ ਸਾਡੇ ਘਰੇ ਉਹਦੇ ਲੱਕੜ ਪਈ ਸੀ ਇਹ, ਅਤੇ ਉਹਦੀ ਜੋੜੀ ਬਣਾਈ ਸੀ। ਆਹ ਵੀ ਪੂਰਾ ਇਹ ਅਸੀਂ ਆਪਦੇ ਨੂੰ ਪੂਰਾ ਕੀਤਾ ਸੀ ਕੰਮ। ਪਰ ਕਈ ਵਾਰ ਕੀ ਹੁੰਦਾ, ਕੋਈ ਕਿਸੇ ਚੀਜ਼ ਦੀ ਬੁਨਿਆਦ ਹੁੰਦੀ ਇਹਦੀ, ਹੁਣ ਆਪਾਂ ਕਹਿ ਸਕਦੇ ਇਹਦੀ ਬੁਨਿਆਦ ਖਤਮ ਹੋ ਗਈ। ਆਹ ਇੱਧਰੋਂ ਛੱਤ ਡਿੱਗੀ ਸੀ, ਤੁਸੀਂ ਦੇਖ ਲਓ। ਬੜੇ ਸ਼ੌਂਕ ਨਾਲ ਇਹਨੂੰ ਬਣਾਇਆ ਸੀਗਾ, ਬੜਾ ਮਿਹਨਤ ਕੀਤੀ ਸੀ ਇਹਤੇ ਅਸੀਂ, ਪਰ ਛੱਤ ਡਿੱਗੀ ਇਹਦੀ। ਆਵੇ ਅਲਮਾਰੀ ਨਮੂਰੀ ਬਣਾਈ ਸੀ ਪੂਰੀ। ਔਰ ਜਿਸ ਦਿਨ ਇਹਦੀ ਛੱਤ ਡਿੱਗੀ ਆ ਤੇ ਦਸ ਪੰਦਰਾਂ ਦਿਨ ਪਹਿਲਾਂ ਮੇਰੇ ਭਰਾ ਇਸ ਕਮਰੇ 'ਚ ਪਿਆ ਸੀ, ਇੱਥੇ ਇਸ ਕਮਰੇ 'ਚ ਪਿਆ ਸੀ ਉਹ। ਔਰ ਛੱਤ ਵਾਲਾ ਪੱਖਾ ਡਿੱਗਿਆ ਪਹਿਲਾਂ, ਪੱਖੇ ਦੇ ਨਾਲ ਥਾਂ ਡਿੱਗਿਆ। ਔਰ ਉਹਦੇ ਬਸ ਸੰਕੇਤ ਦਿੱਤਾ ਵਾਹਿਗੁਰੂ ਨੇ। ਔਰ ਫਾਦਰ ਸਾਹਿਬ ਤਾਂ ਵੈਸੇ ਹੀ ਮੇਰੇ ਨਾਲ ਉੱਧਰ ਰਹਿ ਰਹੇ ਸੀ, ਮੇਰੇ ਕਮਰੇ ਘਰ 'ਚ ਰਹਿ ਰਹੇ ਸੀ ਮੇਰੇ ਨਾਲ ਉਹ ਤਾਂ। ਔਰ ਇੱਧਰ ਬ੍ਰਦਰ ਜੀ ਰਹਿੰਦੇ ਸੀ। ਅਤੇ ਉਹਨੂੰ ਜਦੋਂ ਛੱਤ ਡਿੱਗੀ, ਪੱਖਾ ਬਾਹਰ ਆ ਗਿਆ, ਉਸ ਤੋਂ ਬਾਅਦ ਉਹਨੇ ਸੰਕੇਤ ਮਿਲਿਆ ਅਤੇ ਪੰਜਾਂ ਸੱਤ ਦਸਾਂ ਦਿਨਾਂ ਬਾਅਦ ਸਾਰੀ ਛੱਤ ਇੱਕਦਮ ਜਾ ਪਈ। ਜੋ ਤੁਸੀਂ ਦੇਖ ਰਹੇ ਹੋ ਉੱਪਰ ਹਿੱਸਾ ਇੱਧਰ ਹੈਗਾ, ਇਹ ਆ ਰਿਹਾ ਜਿਹੜਾ ਹਿੱਸਾ ਇੱਥੇ ਇਹੀ ਬਚਿਆ ਇਕੱਲਾ। ਸੋ ਕੁੱਲ ਮਿਲਾ ਕੇ ਵੀ ਬਹੁਤ ਮਿਹਨਤ ਨਾਲ ਬਣਾਇਆ ਸੀ ਮਕਾਨ ਇਹ, ਇਹਦੀ ਬੁਨਿਆਦ ਖਤਮ ਹੋ ਗਈ ਸੀਗੀ। ਆ ਵੀਹ ਬਾਈ ਸਾਲ ਹੋ ਗਏ ਇਹਨੂੰ ਪਾਈ ਨੂੰ, ਅਤੇ ਹਜੇ ਵੀ ਮੈਂ ਹੁਣ ਢਾਈ ਜਾਂਦਾ ਆਪ। ਅਤੇ ਬਹੁਤ ਮਜ਼ਬੂਤੀ ਨਾਲ ਇਹਨੂੰ ਬਣਾਇਆ ਸੀ। ਮੇਰੀ ਭੂਆ ਜੀ ਦਾ ਲੜਕਾ ਜਸਵਿੰਦਰ ਭਗਤਾ ਭਾਈ ਕਾ ਮਿਸਤਰੀ ਸੀਗਾ, ਲੁੱਗੂ ਕਹਿ ਦਿੰਦੇ ਅਸੀਂ ਉਹਨੂੰ, ਉਹਨੇ ਬਣਾਇਆ ਸੀ ਇਹ, ਆਪਦੀ ਟੀਮ ਲਿਆਂਦੀ ਸਾਰੀ ਉਹਨੇ। ਔਰ ਮੈਂ ਤਾਂ ਬਹੁਤ ਛੋਟਾ ਸੀ, ਮੈਨੂੰ ਤਾਂ ਨਹੀਂ ਪਤਾ, ਪਰ ਉਹਨੂੰ ਪਤਾ। ਉਸ ਤੋਂ ਦੋ ਤਿੰਨ ਸਾਲਾਂ ਬਾਅਦ ਹੀ ਦੋ ਹਜ਼ਾਰ ਛੇ 'ਚ ਖਣੀ ਸੱਤ 'ਚ ਅਸੀਂ ਜੀ ਔਰ ਮੈਂ ਅਤੇ ਮੇਰੇ ਭਰਾ ਨੇ ਝੋਨਾ ਲਾ ਕੇ ਫਿਰ ਅਸੀਂ ਪੈਸੇ ਲਿਆਂਦੇ ਅਤੇ ਪਲਾਸਟਰ ਵੀ ਕੀਤਾ ਸੀ। ਅਤੇ ਚਲੋ ਪਰਮਾਤਮਾ ਨੂੰ ਜੋ ਚੰਗਾ ਲੱਗਦਾ। ਸੋ ਬਸ ਇਹ ਤੁਹਾਨੂੰ ਵੀਡੀਓ ਤਾਂ ਦਿਖਾਈ ਹੈ ਕਿ ਮੇਰੀਆਂ ਯਾਦਾਂ ਬਹੁਤ ਜੁੜੀਆਂ ਸੀ ਇਹਦੇ ਨਾਲ, ਅਤੇ ਬਸ ਢਾਉਣ ਨੂੰ ਜੀਅ ਤਾਂ ਨਹੀਂ ਕਰਦਾ ਸੀ, ਪਰ ਹਾਲਾਤ ਦੇਖ ਕੇ ਇਹਨੂੰ ਹਾਂ ਇਸੇ ਜਗ੍ਹਾ 'ਤੇ ਨਵਾਂ ਬਣਾਵਾਂਗੇ। ਸੋ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, thank you.